Kapurthala ਦੇ ਮੁੱਖ ਡਾਕਘਰ ਦੇ ਸਾਹਮਣੇ ਇੱਕ ਪਰਿਵਾਰ, ਜੋ ਕਿ ਇੱਕ ਡਾਕ ਕਰਮਚਾਰੀ ਦਾ ਪਰਿਵਾਰ ਹੈ, ਧਰਨਾ ਦੇ ਰਿਹਾ ਹੈ। ਉਸ ਅਨੁਸਾਰ ਉਹ 1993 ਵਿੱਚ dak vibhag ਦੇ ਵਿੱਚ ਭਰਤੀ ਹੋਇਆ ਸੀ, ਜਿਸ ਤੋਂ ਬਾਅਦ ਉਹ ਲਗਾਤਾਰ ਵੱਖ-ਵੱਖ ਡਾਕਘਰਾਂ ਦੇ ਵਿੱਚ ਕੰਮ ਕਰਦਾ ਰਿਹਾ। ਹੁਣ ਉਹ ਡਾਕਖਾਨਾ ਸ਼ੇਖੂਪੁਰ ਵਿਖੇ ਕੰਮ ਕਰ ਰਿਹਾ ਹੈ। ਉਸ ਦਾ ਅਧਿਕਾਰੀ ਉਸ ਉੱਤੇ ਨਾਜਾਇਜ਼ ਦਬਾਅ ਪਾਉਂਦਾ ਹੈ ਅਤੇ ਉਸ ਨੂੰ ਹੋਰ ਕੰਮ ਕਰਵਾਉਣ ਦੇ ਲਈ ਮਜਬੂਰ ਕਰਦਾ ਹੈ, ਜਿਸ ਕਾਰਨ ਉਹ ਰੋਸ ਪ੍ਰਗਟ ਕਰ ਰਿਹਾ ਹੈ ਅਤੇ ਉਹ ਪਿਛਲੇ ਕੁਝ ਦਿਨਾਂ ਤੋਂ ਡਾਕਖਾਨੇ ਦੇ ਬਾਹਰ ਧਰਨਾ ਪ੍ਰਦਰਸ਼ਨ ਦੇ ਰਿਹਾ ਹੈ, ਜਿਸ ਕਾਰਨ ਉਹਨਾਂ ਅਤੇ ਉਹਨਾਂ ਦੇ ਪਰਿਵਾਰ ਨੇ ਰੋਸ ਪ੍ਰਦਰਸ਼ਨ ਕਰਕੇ ਰੱਖੜੀ ਬੰਧਨ ਦਾ ਤਿਉਹਾਰ ਵੀ ਮਨਾਇਆ ਅਤੇ ਇਹ ਧਰਨਾ ਉਹਨਾਂ ਦੀਆਂ ਮੰਗਾਂ ਪੂਰੀਆਂ ਹੋਣ ਤੱਕ ਜਾਰੀ ਰਹੇਗਾ।
ਕੀ ਨਾਮ ਆ ਜੀ ਆਪਣਾ?
ਬੱਗਾ ਸਿੰਘ ਹੈ ਜੀ ਮੇਰਾ ਨਾਮ।
ਹਾਂਜੀ ਸਰ, ਤੁਸੀਂ ਜਿਹੜਾ ਕਿ ਡਾਕਖਾਨੇ ਦੇ ਬਾਹਰ ਹੜਤਾਲ ਤੇ ਬੈਠੇ ਆ, ਤੇ ਜਿਹੜਾ ਤੁਸੀਂ ਅੱਜ ਰਕਸ਼ਾ ਬੰਧਨ ਹੈਗਾ, ਉਹ ਵੀ ਤੁਸੀਂ ਇੱਕ ਸੜਕ ਤੇ ਬੈਠ ਕੇ ਮਨਾਇਆ ਵਾ, ਇਹ ਕੀ ਕਾਰਨ ਕੀ ਹੈ? ਤੁਸੀਂ ਕੱਲ੍ਹ ਹੀ ਹੜਤਾਲ ਤੇ ਬੈਠੇ ਆ, ਸਾਰੀ ਕੀ ਮਾਮਲਾ ਕੀ ਹੈ?
ਸਰ, ਮਾਮਲਾ ਇਹ ਆ ਕਿ ਜਿਹੜੇ dak vibhag ਦੇ ਉੱਚ ਅਧਿਕਾਰੀ ਆ, ਉਹ ਜੋ ਮੈਂ ਮੰਗ ਰੱਖੀ ਆ, ਮੇਰੀ ਮੰਗ ਪੂਰੀ ਕਰਨ ਹਜੇ ਕੋਈ ਤਿਆਰ ਨਹੀਂ ਗਾ। ਇਸ ਕਰਕੇ ਰਕਸ਼ਾ ਬੰਧਨ ਦੇ ਦਿਨ ਵੀ ਇੱਥੇ ਭੁੱਖ ਹੜਤਾਲ ਤੇ ਡਾਕਖਾਨਾ ਜ਼ਿਲ੍ਹਾ kapurthala ਦੇ ਦਫ਼ਤਰ ਦੇ ਮੂਹਰੇ ਬੈਠੇ ਹਾਂ ਕਿ ਬੇਟੀਆਂ ਜਿਹੜੀਆਂ ਉਹ ਰਕਸ਼ਾ ਬੰਧਨ ਵਾਲੇ ਦਿਨ ਵੀ ਰੱਖੜੀ ਲੈ ਕੇ ਇੱਥੇ ਭੁੱਖ ਹੜਤਾਲ ਤੇ ਪਹੁੰਚੀਆਂ ਵਾਂ ਕਿ ਸਾਡੀ ਸੁਣਵਾਈ ਕੋਈ ਨਹੀਂ ਹੋਈ ਅਜੇ।
ਕਿੰਨਾ ਦਿਨ ਹੋ ਗਿਆ ਤੁਹਾਨੂੰ ਬੈਠੇ ਨੂੰ?
ਅੱਜ 13 ਤਰੀਕ ਤੋਂ ਲੈ ਕੇ ਅੱਜ 19 ਤਰੀਕ ਹੋ ਗਈ ਆ, ਅੱਜ ਸੱਤਵਾਂ ਦਿਨ ਹੋ ਗਿਆ ਭੁੱਖ ਹੜਤਾਲ ਨੂੰ।
ਤਾਂ ਪ੍ਰਸ਼ਾਸਨ ਵੱਲੋਂ ਕਿਸੇ ਨੇ ਕੋਈ ਤੁਹਾਡੀ ਕੋਈ ਸੁੱਧ ਬੁੱਧ ਲਿੱਤੀ?
ਕਿਸੇ ਨੇ dak vibhag ਦੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਕਿਸੇ ਨੇ ਕੋਈ ਵੀ ਕੋਈ ਗੱਲਬਾਤ ਨਹੀਂ ਸੁਣੀ, ਨਾ ਕਿਸੇ ਨੇ ਆਣ ਕੇ ਕੋਈ ਪੁੱਛਿਆ ਹੀ ਆ।
ਤਾਂ ਹੁਣ ਤੁਸੀਂ ਮੰਗ ਕੀ ਕਰਦੇ ਸਰਕਾਰ ਤੋਂ?
ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਜਿਹੜੀ ਮੇਰੀ ਪਹਿਲਾਂ ਵਾਲੀ ਡਿਊਟੀ ਆ ਉਹ ਮੈਨੂੰ ਦਿੱਤੀ ਜਾਵੇ, ਜਿਹੜੀ ਮੇਰੀ ਤਨਖਾਹ ਰੋਕੀ ਹੋਈ ਆ ਉਹ ਮੈਨੂੰ ਦਿੱਤੀ ਜਾਵੇ।
ਕਿੰਨੇ ਮਹੀਨੇ ਤੁਹਾਡੀ ਤਨਖਾਹ ਰੁਕੀ ਪਈ?
ਇਹ ਪਿਛਲੇ ਮਹੀਨੇ ਤੋਂ ਜਿਹੜੀ ਮੇਰੀ ਤਨਖਾਹ ਬੰਦ ਕੀਤੀ ਹੋਈ ਹੈ।